ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਾਹੇ ਬਗਾਹੇ ਸਮਾਜ ਦੇ ਅੰਦਰ ਬਹਿੰਦਿਆਂ, ਉੱਠਦਿਆਂ, ਵਿਚਰਦਿਆਂ ਇੱਕ ਗੱਲ ਸਾਹਮਣੇ ਆਈ ਏ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਜਾਂ ਬਾਕੀ 10 ਗੁਰੂ ਸਾਹਿਬਾਨਾਂ ਨੂੰ ਪਿੱਛੇ ਕਰਕੇ ਕਿਸੇ ਨਾ ਕਿਸੇ ਸਾਧੂ ਨੂੰ ਅੱਗੇ ਰੱਖ ਕੇ ਗੱਲ ਕੀਤੀ ਜਾਂਦੀ ਹੈ। ਬਹੁਤ ਘੱਟ ਲੋਕ ਨੇ ਜੋ ਇਹ ਗੱਲ ਕਹਿੰਦੇ ਨੇ ਔਰ ਗੁਰੂ ਨੂੰ ਸ਼੍ਰੇਅ ਦਿੰਦੇ ਨੇ, ਗੁਰੂ ਦੇ ਸਿਰ ਤੇ ਸਿਹਰਾ ਬੰਨ੍ਹਦੇ ਨੇ ਵੀ ਮੇਰਾ ਇਹ ਕੁਛ ਮਸਲਾ ਹੱਲ ਹੋਇਆ ਤੇ ਗੁਰੂ ਕਿਰਪਾ ਸਦਕਾ, ਜਾਂ ਮੈਂ ਇਸ ਮੁਕਾਮ ਤੇ ਪਹੁੰਚਿਆ ਤੇ ਗੁਰੂ ਕਿਰਪਾ ਸਦਕਾ। ਬਹੁਤਾਤ ਵਿੱਚ ਜਿਹੜਾ ਸੁਣਨ ਵੇਖਣ ਵਾਸਤੇ ਮਿਲਦਾ ਹੈ, ਉਹ ਇਹੀ ਮਿਲਦਾ ਹੈ, ਫਲਾਣੇ ਸਾਧੂ ਦੀ ਮੇਰੇ ਤੇ ਕਿਰਪਾ ਹੋ ਗਈ, ਫਲਾਣੇ ਬਾਬਾ ਜੀ ਦਾ ਆਸ਼ੀਰਵਾਦ ਹੋਇਆ, ਫਲਾਣੇ ਨੇ ਮੇਰੀ ਕੰਡ ਦੇ ਉੱਤੇ ਹੱਥ ਰੱਖਿਆ, ਮੇਰੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਮੈਂ ਇਸ ਤਰ੍ਹਾਂ ਦਾ ਬਣਿਆ, ਮੈਂ ਉਸ ਤਰ੍ਹਾਂ ਦਾ ਬਣਿਆ, ਮੇਰਾ ਮਸਲਾ ਹੱਲ ਹੋਇਆ, ਮੇਰੇ ਧੀਆਂ ਪੁੱਤਾਂ ਦਾ ਮਸਲਾ ਹੱਲ ਹੋਇਆ। ਬਹੁਤਾਤ ਵਿੱਚ ਇਹੀ ਕੁਝ ਵੇਖਣ ਸੁਣਨ ਵਾਸਤੇ ਮਿਲਦਾ ਹੈ। ਮੇਰਾ ਨਿੱਜੀ ਤੌਰ ਦੇ ਉੱਤੇ ਕਿਸੇ ਸਾਧੂ ਦੇ ਨਾਲ ਕੋਈ ਵੈਰ ਵਿਰੋਧ, ਲੈਣ ਦੇਣ ਨਹੀਂ ਹੈ, ਪਰ ਜਦੋਂ gurbani ਦਾ ਅਧਿਐਨ ਕਰੀਦਾ ਹੈ, gurbani ਨੂੰ ਪੜ੍ਹੀਦਾ ਹੈ, ਗੱਲ ਸਾਹਮਣੇ ਆਉਂਦੀ ਹੈ ਵੀ ਕਿਉਂ ਜਿਹਨੂੰ ਸ਼੍ਰੇਅ ਜਾਣਾ ਚਾਹੀਦਾ ਹੈ ਉਹਨੂੰ ਜਾ ਕਿਉਂ ਨਹੀਂ ਰਿਹਾ, ਔਰ ਜਿਹਨੂੰ ਨਹੀਂ ਜਾਣਾ ਚਾਹੀਦਾ ਉਹਨੂੰ ਅੱਗੇ ਲਿਆ ਕੇ ਖੜ੍ਹਾ ਕੀਤਾ ਜਾ ਰਿਹਾ ਹੈ। ਉਹਦਾ ਕਾਰਨ ਕੀ ਹੈ, ਕਿਉਂ, ਇਹਦੇ ਮਗਰ ਕੀ ਕਾਰਨ ਹੋ ਸਕਦਾ ਹੈ? ਕਿਸੇ ਦੀ ਅਣਜਾਣਤਾ, ਕਿਸੇ ਦਾ ਭੋਲਾਪਨ, ਕਿਸੇ ਦੀ ਨਾ ਸਮਝੀ ਜਾਂ ਕੋਈ ਹੋਰ ਕਾਰਨ। ਚਲੋ ਮੈਂ ਇਹ ਗੱਲ ਕਹਿਣਾ, ਮੈਂ ਤਰਕ ਨਹੀਂ ਕਰਦਾ ਵੀ ਕਿਸੇ ਦੇ ਆਸ਼ੀਰਵਾਦ ਦੇ ਅੰਦਰ ਤਾਕਤ ਹੁੰਦੀ ਏ ਜਾਂ ਨਹੀਂ ਹੁੰਦੀ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਤੇ ਦਾਅਵੇ ਦੇ ਨਾਲ ਕਹਿਣਾ ਵੀ ਉਹਨਾਂ ਪਖੰਡੀ ਸਾਧਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਤੇ ਨਹੀਂ ਮਿਲਿਆ ਹੋਣਾ ਸਾਈਕਲ ਵੀ, ਤੇ ਜਿਨ੍ਹਾਂ ਨੂੰ ਮਿਲਿਆ ਏ ਉਹ ਸਬੱਬ ਦੇ ਨਾਲ ਮਿਲਿਆ ਏ ਜਾਂ ਰੱਬੀ ਬਖਸ਼ਿਸ਼ ਕਰਕੇ ਮਿਲਿਆ ਹੈ। ਔਰ ਜੇ ਨਹੀਂ ਯਕੀਨ ਤੇ ਸ਼ਰੇਆਮ ਉਹ ਕਹਿ ਸਕਦੇ ਨੇ ਵੀ ਲੈ ਮੈਂ ਇਹਨੂੰ ਆਸ਼ੀਰਵਾਦ ਦੇਣ ਲੱਗਾ, ਜੇ ਮਸਲਾ ਹੱਲ ਨਾ ਹੋਇਆ ਤੇ ਮੈਂ ਛਾਤੀ ਤੇ ਹੱਥ ਮਾਰ ਕੇ ਕਹਿਣਾ ਵੀ ਮੈਂ ਆਪਣੀ ਸਾਧਗਿਰੀ ਛੱਡ ਦਿਆਂਗਾ, ਮੈਂ ਆਪਣਾ ਡੇਰਾ ਡੰਡਾ ਛੱਡ ਦਿਆਂਗਾ। ਐਦਾਂ ਕੋਈ ਨਹੀਂ ਕਹਿੰਦਾ। ਹੋ ਸਕਦਾ ਹੈ ਤੁਹਾਨੂੰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਸਾਈਕਲ ਵੀ ਨਾ ਮਿਲਿਆ ਹੋਵੇ, ਪਰ ਤੁਹਾਡੇ ਕੀਤੇ ਭੋਲੇਪਨ, ਅਣਜਾਣਤਾ ਦੇ ਅੰਦਰ ਕੀਤੇ ਹੋਏ ਦਾਨ ਦਕਸ਼ਨਾ ਦੇ ਨਾਲ ਉਹਨਾਂ ਨੂੰ ਲਗਜ਼ਰੀ ਕਾਰਾਂ ਜ਼ਰੂਰ ਮਿਲ ਗਈਆਂ ਨੇ। ਤੁਹਾਡੇ ਸਿਰ ਦੇ ਉੱਤੇ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਛੱਤ ਨਹੀਂ ਆਈ, ਪਰ ਉਹਨਾਂ ਦੇ ਡੇਰੇ ਚੰਗੇ ਬਣ ਗਏ ਔਰ ਬਹੁਤ ਵਧੀਆ ਠਾਠ ਬਾਠ ਵਾਲੇ ਬਣ ਗਏ, ਸ਼ਾਨੋ ਸ਼ੌਕਤ ਵਾਲੇ ਬਣ ਗਏ।
ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਤਨ ਦੇ ਉੱਤੇ ਚੰਗਾ ਕੱਪੜਾ ਨਹੀਂ ਆਇਆ ਹੋ ਸਕਦਾ, ਪਰ ਹਾਂ, ਤੁਹਾਡੀ ਜੇਬ ਵਿੱਚੋਂ ਨਿਕਲੇ ਧਨ ਦੇ ਨਾਲ ਉਹਨਾਂ ਦੇ ਰੇਸ਼ਮੀ ਲਿਬਾਸ, ਉਹਨਾਂ ਦੀਆਂ ਚੰਗੀਆਂ ਪੁਸ਼ਾਕਾਂ ਜ਼ਰੂਰ ਬਣ ਗਈਆਂ। ਜੇ ਉਹਨਾਂ ਦੇ ਆਸ਼ੀਰਵਾਦ ਦੇ ਅੰਦਰ ਇੰਨੀ ਤਾਕਤ ਹੁੰਦੀ ਤੇ ਨੁਕਤੇ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਪੰਡਾਂ ਬੰਨ੍ਹ ਬੰਨ੍ਹ ਕੇ ਆਸ਼ੀਰਵਾਦ ਤੁਹਾਨੂੰ ਕਦੇ ਨਹੀਂ ਸਨ ਦਿੰਦੇ। ਜਿਹਨੇ ਰਾਤਾਂ ਝਾਗ ਝਾਗ ਕੇ, ਜਾਗ ਜਾਗ ਕੇ, ਮਿਹਨਤ ਕਰਕੇ, ਮੁਸ਼ੱਕਤ ਕਰਕੇ ਔਰ ਆਪਣੇ ਮਨ ਨੂੰ ਸਾਧਣ ਦਾ ਯਤਨ ਕੀਤਾ ਹੋਵੇ, ਇਹ ਸਮਰੱਥਾ ਪਾਈ ਹੋਵੇ ਵੀ ਮੇਰੇ ਬੋਲਾਂ ਦੇ ਅੰਦਰ ਕੁਛ ਤਾਕਤ ਹੈ, ਉਹ ਆਪਣੇ ਬੋਲਾਂ ਨੂੰ ਅਜਾਈਂ ਨਹੀਂ ਗਵਾਉਂਦਾ, ਪੰਡਾਂ ਬੰਨ੍ਹ ਬੰਨ੍ਹ ਕੇ ਨਹੀਂ ਦਿੰਦਾ, ਐਵੇਂ ਸਵਾਹ ਦੇ ਭਾੜੇ ਨਹੀਂ ਦਿੰਦਾ, ਭੰਗ ਦੇ ਭਾੜੇ ਨਹੀਂ ਸੁੱਟਦਾ। ਖੈਰ, ਇਹ ਜਿਹੜੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਆਸ਼ੀਰਵਾਦ ਤੁਹਾਨੂੰ ਮਿਲਣੇ, ਇਸ ਗੱਲ ਦਾ ਸਬੂਤ ਹੁੰਦਾ ਹੈ ਵੀ ਇਹਨਾਂ ਦੇ ਪੱਲੇ ਕੁਛ ਨਹੀਂ ਹੈ। ਜਿਹਦੇ ਪੱਲੇ ਜਿੰਨਾ ਕੁਛ ਹੁੰਦਾ ਹੈ, ਉਹਨੂੰ ਕੰਜੂਸ ਕੇ ਵਰਤਦਾ ਹੈ, ਢੰਗ ਦੇ ਨਾਲ ਵਰਤਦਾ ਹੈ, ਯੋਗਤਾ ਵੇਖ ਕੇ ਵਰਤਦਾ ਹੈ, ਐਵੇਂ ਨਹੀਂ ਵਰਤਦਾ। ਦੂਜੀ ਗੱਲ, ਜੇ ਉਹਨਾਂ ਦੇ ਆਸ਼ੀਰਵਾਦਾਂ ਵਿੱਚ ਇੰਨੀ ਤਾਕਤ ਹੁੰਦੀ ਤੇ ਉਹ ਅਮੀਰਾਂ ਦੀਆਂ ਲਿਲਕੜੀਆਂ ਕੱਢਦੇ ਹੋਏ ਮਿਲਦੇ। ਕਾਰਖਾਨਿਆਂ ਵਾਲੇ, ਫੈਕਟਰੀਆਂ ਵਾਲੇ, ਬਿਜ਼ਨਸ ਵਾਲੇ, ਚੰਗੇ ਅਹੁਦੇਦਾਰ ਜਾਂ ਕਲੈਕਟਰ, ਐਸਪੀ, ਡੀਸੀ, ਇਹਨਾਂ ਦੀਆਂ ਲਿਲਕੜੀਆਂ ਕੱਢਦੇ ਹੋਏ ਮਿਲਦੇ, ਜੇ ਇਹਨਾਂ ਦੇ ਆਸ਼ੀਰਵਾਦ ਵਿੱਚ ਇੰਨੀ ਤਾਕਤ ਹੁੰਦੀ। ਗਰੀਬ ਬੰਦਾ ਘਰ ਬੁਲਾਵਾ ਦਵੇ ਚਿੱਟੀ ਸਿਉਂਕ ਨੂੰ ਤੇ ਜਾਣ ਵਾਸਤੇ 100 ਨਾਟਕਬਾਜ਼ੀ ਕਰਦੇ ਨੇ, ਨਖਰਾਬਾਜ਼ੀ ਕਰਦੇ ਨੇ, ਅਮੀਰਾਂ ਦੇ ਘਰਾਂ ਨੂੰ ਭੱਜੇ ਜਾਂਦੇ ਨੇ। ਅਮੀਰਾਂ ਦੇ ਸਾਹਮਣੇ ਜਾ ਕੇ ਇਹਨਾਂ ਦੇ ਚਿਹਰੇ ਦੇ ਰੰਗ ਬਦਲ ਜਾਂਦੇ ਨੇ, ਬੋਲ ਬਾਣੀ ਬਦਲ ਜਾਂਦੀ ਏ, ਝੂਠਾ ਹਾਸਾ ਹੱਸਣਾ ਆ ਜਾਂਦਾ ਹੈ। ਤੇ ਗਰੀਬਾਂ ਦੇ ਉੱਤੇ ਇਹਨਾਂ ਨੂੰ ਸਾਰੀ ਮਰਿਆਦਾ ਚੇਤੇ ਆ ਜਾਂਦੀ, ਆਹ ਕਰਿਆ ਕਰ, ਉਹ ਕਰਿਆ ਕਰ, ਇੱਦਾਂ ਬਿਹਾ ਕਰ, ਇੱਦਾਂ ਖਲੋਇਆ ਕਰ, ਉੱਥੇ ਮਰਿਆਦਾ ਚੇਤੇ ਆ ਜਾਂਦੀ। ਅਮੀਰਾਂ ਦੀਆਂ ਲਲਕੜੀਆਂ ਕਿਉਂ, ਜੇ ਆਸ਼ੀਰਵਾਦ ਵਿੱਚ ਇੰਨੀ ਤਾਕਤ ਹੁੰਦੀ? ਦੂਜੀ ਗੱਲ, ਜੇ ਇਹਨਾਂ ਦੇ ਆਸ਼ੀਰਵਾਦ ਵਿੱਚ ਇੰਨੀ ਤਾਕਤ ਹੁੰਦੀ ਤੇ ਦੁਨੀਆ ਦੇ ਉੱਤੇ ਇੰਨੀਆਂ ਇੰਨੀਆਂ ਵੱਡੀਆਂ ਆਫਤਾਂ ਆਈਆਂ, ਇਹਨਾਂ ਨੂੰ ਹਟਾ ਕਿਉਂ ਨਾ ਦਿੱਤਾ ਇੱਕ ਬੋਲ ਬੋਲ ਕੇ, ਇੱਕ ਆਸ਼ੀਰਵਾਦ ਦੇ ਕੇ? ਚਲੋ ਮੈਂ ਗੱਲ ਕਰਦਾ ਵੀ ਕਿਸੇ ਨਿੱਜੀ ਦਾ ਮਸਲਾ ਹੱਲ ਕਰਨਾ ਨਾ ਕਰਨਾ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੋ ਸਕਦਾ ਹੈ। ਰੋਜ਼ ਸਵੇਰੇ ਸ਼ਾਮ ਅਰਦਾਸ ਕਰਦੇ ਹੋ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦੀ ਜਿੱਥੇ ਗੱਲ ਆਉਂਦੀ ਹੈ, ਉੱਥੇ ਗੁਰੂ ਸਾਹਿਬਾਨਾਂ ਨੇ ਆਪਣਾ ਡੇਰਾ ਡੰਡਾ ਛੱਡ ਕੇ ਕਦੇ ਲਾਹੌਰ, ਕਦੇ ਕਸ਼ਮੀਰ, ਕਦੇ ਦਿੱਲੀ ਵਿੱਚ ਜਾ ਕੇ ਸਰਬੱਤ ਦੇ ਭਲੇ ਲਈ ਦਵਾਖਾਨੇ ਖੋਲ੍ਹ ਦਿੱਤੇ, ਇਲਾਜ ਕਰਦੇ ਰਹੇ, ਸੇਵਾਦਾਰਾਂ ਨੂੰ ਨਾਲ ਲੈ ਕੇ ਇਲਾਜ ਕਰਦੇ ਰਹੇ, ਸਿੱਖਾਂ ਨੂੰ ਨਾਲ ਲੈ ਕੇ ਇਲਾਜ ਕਰਦੇ ਰਹੇ। ਜੇ ਤੁਹਾਡੇ ਕੋਲ ਇੰਨੀ ਤਾਕਤ ਹੈ ਤੇ ਫਿਰ ਤੁਸੀਂ ਆਪਣੇ ਆਸ਼ੀਰਵਾਦ ਦੇ ਨਾਲ ਸਰਬੱਤ ਦੇ ਭਲੇ ਵਾਸਤੇ ਆਹ ਜਿਹੜੀਆਂ ਦੁਨੀਆ ਦੇ ਅੰਦਰ ਆਫਤਾਂ ਆਈਆਂ, ਉਹਨਾਂ ਨੂੰ ਹਟਾਇਆ ਕਿਉਂ ਨਹੀਂ? ਕਰੋਨਾ ਆਇਆ, ਉਹ ਨਹੀਂ ਹਟਿਆ। ਸੁਨਾਮੀਆਂ ਆਈਆਂ, ਉਹ ਨਹੀਂ ਹਟੀਆਂ। ਹੋਰ ਤਰ੍ਹਾਂ ਤਰ੍ਹਾਂ ਦੀਆਂ ਮਾਰੂ ਬਿਮਾਰੀਆਂ ਆਉਂਦੀਆਂ ਨੇ, ਜਾਂਦੀਆਂ ਨੇ, ਉਹ ਨਹੀਂ ਹਟੀਆਂ। ਜੇ ਤੁਹਾਡੇ ਆਸ਼ੀਰਵਾਦ ਦੇ ਅੰਦਰ ਇੰਨੀ ਤਾਕਤ ਹੁੰਦੀ ਤੇ ਤੁਸੀਂ ਲੋਕਾਂ ਦੀਆਂ ਬਿਮਾਰੀਆਂ ਤੇ ਹਟਾਉਣੀਆਂ ਸੀ, ਨਹੀਂ ਸੀ ਹਟਾਉਣੀਆਂ, ਤੁਸੀਂ ਆਪ ਹਸਪਤਾਲਾਂ ਵਿੱਚ ਕਿਉਂ ਰੁਲਦੇ? ਤੁਸੀਂ ਤੇ ਆਪ ਰੁਲਦੇ ਨਜ਼ਰ ਆਉਂਦੇ ਹੋ। ਜਦੋਂ ਕੋਈ ਆਫਤ ਆਉਂਦੀ ਹੈ ਚੰਗੇ ਤੋਂ ਚੰਗਾ ਤੇ ਮਹਿੰਗੇ ਤੋਂ ਮਹਿੰਗਾ ਡਾਕਟਰ ਤੁਹਾਨੂੰ ਚਾਹੀਦਾ, ਉਹਦੀ ਖੋਜਬੀਨ ਚਾਹੀਦੀ, ਉਹਦਾ ਹਸਪੀਟਲ ਚਾਹੀਦਾ, ਪੈਸਾ ਜਿੰਨਾ ਮਰਜ਼ੀ ਲੱਗ ਜਾਵੇ। ਤੁਹਾਡੇ ਚੇਲੇ ਚਪਾਟੇ ਕਹਿ ਦਿੰਦੇ ਨੇ, ਕਿਉਂਕਿ ਕਿਹੜਾ ਆਪ ਕਮਾਇਆ, ਕਿਹੜਾ ਤੋਰੀਏ ਨੂੰ ਪਾਣੀ ਲਾ ਕੇ ਕਮਾਇਆ, ਕਮਾਇਆ ਤੇ ਲੋਕਾਂ ਦੀ ਜੇਬ ਵਿੱਚੋਂ ਹੈ ਨਾ। ਖੈਰ, ਜੇ ਇਹਨਾਂ ਦੇ ਕੋਲ ਇੰਨੀ ਤਾਕਤ ਹੁੰਦੀ ਤੇ ਇਹਨਾਂ ਦੇ ਚੇਲੇ ਚਪਾਟੇ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਉਹਨਾਂ ਦੇ ਕੋਲ ਨੱਕ ਰਗੜਦੇ ਮਿਲਦੇ ਨੇ, ਉਹ ਰੋਂਦੇ ਕਲਪਦੇ ਮਿਲਦੇ ਨੇ, ਉਹਨਾਂ ਦੀਆਂ ਆਫਤਾਂ ਕਿਉਂ ਨਾ ਹਟਾ ਦਿੱਤੀਆਂ? ਬਸ ਇੱਕ ਹੀ ਹੈ ਜੀ, ਬਾਬਾ ਜੀ ਦੇ ਆਸ਼ੀਰਵਾਦ ਦੇ ਅੰਦਰ ਤਾਕਤ ਬੜੀ ਹੈ, ਤਾਕਤ ਬੜੀ ਹੈ। ਮੈਂ ਦੂਜੀ ਗੱਲ ਇੱਕ ਹੋਰ ਕਰ ਦਿਆਂ, ਇਹਨਾਂ ਦੇ ਬੋਲਾਂ ਵਿੱਚ ਤਾਕਤ ਹੁੰਦੀ, ਜਿਹੜੀ ਗੱਲ ਮੈਂ ਪਹਿਲਾਂ ਕਹਿ ਚੁੱਕਾ, ਇਹ ਧਨੀ ਅਮੀਰ ਲੋਕਾਂ ਦੇ ਦਰਵਾਜ਼ਿਆਂ ਤੇ ਧੱਕੇ ਖਾਂਦੇ ਨਾ ਮਿਲਦੇ। gurmat ਦਾ ਪ੍ਰਚਾਰ ਕਰਨਾ ਹੁੰਦਾ ਹੈ ਨਾ, ਤੇ ਉਹਦੇ ਹੋਰ ਬੜੇ ਤੌਰ ਤਰੀਕੇ ਨੇ। gurmat ਦਾ ਪ੍ਰਚਾਰ ਨਹੀਂ, ਆੜ gurmat ਦੀ, ਪਰਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਅੰਦਰ ਜਿਹੜਾ ਲਕਸ਼ ਹੈ ਉਹ ਤੇ ਮਾਇਆ ਬਟੋਰਨ ਦਾ ਹੈ। ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਨਾ ਤੁਹਾਡੀ ਲੋਚਾ ਹੈ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ ਕਿਉਂ ਨਹੀਂ ਚੱਲਦੇ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਕੀਰਤਨ ਕਿਉਂ ਨਹੀਂ ਕਰਦੇ? ਆਪਣੀਆਂ ਕੱਚੀਆਂ ਧਾਰਨਾ ਕਿਉਂ? ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਤੇ ਉਲਟ ਚੱਲਣ ਦਾ ਫਿਰ ਹੀਆ ਕਿਉਂ, ਜੇ ਉਹਦਾ ਪ੍ਰਚਾਰ ਕਰਦੇ ਨਹੀਂ? ਤੁਸੀਂ ਲੋਕਾਂ ਦੀਆਂ ਜੇਬਾਂ ਖਾਲੀ ਕਰਾਉਣ ਦੇ ਉੱਤੇ ਲੱਗੇ ਹੋ। ਲੋਕਾਂ ਦੀ ਦੁੱਖ ਦੀ ਨਬਜ ਪਛਾਣੀ ਹੈ ਕਿ ਲੋਕ ਮਜਬੂਰ ਨੇ, ਡਰੇ ਆਉਂਦੇ ਨੇ, ਮਾਨਸਿਕ ਰੋਗੀ ਨੇ। ਤੁਸੀਂ ਹੋਰ ਡਰਾ ਦਿੰਦੇ ਹੋ। ਤੁਹਾਡੇ ਕੋਲ ਪਹੁੰਚਣ ਤੋਂ ਪਹਿਲਾਂ ਤੁਹਾਡੇ ਚੇਲੇ ਚਪਾਟੇ ਡਰਾ ਦਿੰਦੇ ਨੇ, ਵੇਖੋ ਜੀ ਬਾਬਾ ਜੀ ਨੇ ਬਚਨ ਜੇ ਨਾ ਤੁਸੀਂ ਮੰਨਿਆ ਤੇ ਆਹ ਨੁਕਸਾਨ ਹੋ ਜਾਣਾ, ਆਹ ਨੁਕਸਾਨ ਹੋ ਜਾਣਾ। ਉਹ ਜਿਹੜੇ ਨੁਕਸਾਨ ਹੋ ਰਹੇ ਨੇ ਉਹਨਾਂ ਨੂੰ ਤੇ ਰੋਕ ਲਓ। ਨੁਕਸਾਨ ਕਰਨ ਵਾਸਤੇ ਤੁਹਾਨੂੰ ਚੇਤਾ ਆ ਜਾਂਦਾ, ਨੁਕਸਾਨ ਰੋਕਣ ਵਾਸਤੇ ਨਹੀਂ ਆਉਂਦਾ। ਉਦੋਂ ਜੇ ਤੁਹਾਨੂੰ ਆਖੀਏ ਚੇਲਿਆਂ ਚਪਾਟਿਆਂ ਨੂੰ ਵੀ ਤੁਹਾਡੇ ਬਾਬੇ ਨੇ ਆਫਤ ਕਿਉਂ ਨਹੀਂ ਰੋਕੀ, ਵੇਖੋ ਜੀ ਇਹ ਤੇ ਕਰਤੇ ਦੀ ਮੌਜ ਏ, ਬਾਬਾ ਜੀ ਨੂੰ ਰਜਾ ਵਿੱਚ ਰਹਿਣ ਦੀ ਆਦਤ ਹੈ। ਤੇ ਜਦੋਂ ਤੁਸੀਂ ਡਰਾਉਂਦੇ ਹੋ ਉਦੋਂ ਬਾਬੇ ਦੀ ਰਜਾ ਕਿੱਧਰ ਚਲੀ ਜਾਂਦੀ? ਖੈਰ, ਉਹਨਾਂ ਦੇ ਬੋਲਾਂ ਵਿੱਚ ਇੰਨੀ ਤਾਕਤ ਹੁੰਦੀ ਤੇ ਜੇਲ੍ਹਾਂ ਦੇ ਅੰਦਰ ਬੜੇ ਬੜੇ ਵਿਚਾਰੇ ਸਮੇਂ ਤੋਂ, ਲੰਮੇ ਸਮੇਂ ਤੋਂ ਕੈਦ ਕੱਟ ਚੁੱਕੇ, ਭੁਗਤ ਚੁੱਕੇ ਕੈਦੀ ਧੱਕੇ ਖਾ ਰਹੇ ਨੇ। ਉਹਨਾਂ ਵਾਸਤੇ ਤੁਸੀਂ ਧਰਨੇ ਦਿੰਦੇ ਹੋ, ਅਪੀਲਾਂ ਦਲੀਲਾਂ ਕਰਦੇ ਹੋ, ਕਿਉਂ ਨਹੀਂ ਛਡਾ ਲਏ? ਤੇ ਮੈਂ ਪਿੱਛੇ ਜਿਹੇ ਖੁੱਲ੍ਹਾ ਚੈਲੰਜ ਕੀਤਾ ਸੀ ਵੀ ਜਿੰਨਾ ਖਰਚਾ ਆਉਂਦਾ ਹੈ ਅਸੀਂ ਭਰਨ ਵਾਸਤੇ ਤਿਆਰ ਹਾਂ, ਮੈਂ ਭਰਨ ਵਾਸਤੇ ਤਿਆਰ ਹਾਂ। ਸੰਪਟ ਕਰਾਓ, ਮਹਾਂ ਸੰਪਟ ਕਰਾਓ, ਮਹੀਨੇ ਵਾਲਾ ਕਰਾਓ, 6 ਮਹੀਨਿਆਂ ਵਾਲਾ ਕਰਾਓ, ਪਰ ਰਿਟਨ ਹੋਏਗਾ, ਬਕਾਇਦਾ ਕਾਨੂੰਨੀ ਤੌਰ ਦੇ ਉੱਤੇ ਹੋਏਗਾ ਵੀ ਜੇ ਮਸਲਾ ਹੱਲ ਨਾ ਹੋਇਆ ਤੇ ਤੁਹਾਨੂੰ ਉਹਦੀ ਸਜ਼ਾ ਕੀ ਮਿਲੇ। ਖੈਰ, ਇਹਨਾਂ ਦੇ ਬੋਲਾਂ ਦੇ ਅੰਦਰ ਤਾਕਤ ਨਹੀਂ। ਅਖੀਰੀ ਮੈਂ ਇੱਕ ਗੱਲ ਕਰਨਾ, ਸਮੁੱਚੇ ਲੋਕਾਂ ਦੇ ਅੰਦਰ, ਭਾਈਚਾਰੇ ਦੇ ਸਾਹਮਣੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ। ਗੁਰੂ ਗ੍ਰੰਥ ਸਾਹਿਬ ਨਾਲੋਂ ਵੱਡਾ ਗੁਰੂ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝੋ, ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਤੇ ਅਪਲਾਈ ਕਰੋ।
ਉਹਦਾ ਗਿਆਨ ਆਪਣੇ ਉੱਤੇ ਢਾਲਣ ਦਾ ਯਤਨ ਕਰੋ। ਬਚ ਜਾਓ ਇਹਨਾਂ ਪਖੰਡੀਆਂ ਦੇ ਕੋਲੋਂ। ਜਿੰਨੇ ਡੇਰੇ ਨੇ ਉਹਨਾਂ ਕੌਮ ਦਾ ਪਤਨ ਦਿਨ ਪਰ ਰਾਤ ਹੁੰਦਾ ਨਜ਼ਰ ਆ ਰਿਹਾ ਹੈ। ਗੋਲੀਆਂ, ਬੰਦੂਕਾਂ, ਗੁੰਡਾਗਰਦੀ ਇਹਨਾਂ ਦੇ ਡੇਰਿਆਂ ਤੇ ਆਮ ਚੱਲਦੀ ਨਜ਼ਰ ਪੈ ਰਹੀ। ਤੋ ਖੈਰ ਬਚ ਜਾਓ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ, ਬਾਣੀ ਨੂੰ ਪੜ੍ਹੋ, ਸਮਝੋ। ਵਾਹਿਗੁਰੂ ਜੀ ਕਾ ਖਾਲਸਾ।